ਹਾਂਜੀ, ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਪਿੰਡ ਧੁਲੇਤਾ ਦੇ ਗੁਰੂ ਰਵਿਦਾਸ ਮੰਦਿਰ ਜਿਹੜਾ ਉਹਦੀ ਦੀਵਾਰ ਦੀ ਕੋਈ ਵਿਵਾਦ ਉੱਠ ਰਿਹਾ ਸੀ। ਪਹਿਲੇ ਵੀ ਡੀਐਸਪੀ ਦਫ਼ਤਰ ਅੱਗੇ ਧਰਨਾ ਲੱਗ ਚੁੱਕਿਆ ਬਹੁਜਨ ਸਮਾਜ ਪਾਰਟੀ ਵੱਲੋਂ। ਹੁਣ ਇਸ ਟਾਈਮ ਫੇਰ ਅੱਜ ਦਿਨ ਮੰਗਲਵਾਰ ਆ, ਠੀਕ ਆ, 9 ਤਰੀਕ ਨੂੰ ਐਸਡੀਐਮ ਦਫ਼ਤਰ ਦੇ ਅੱਗੇ ਅਣਮਿੱਥੇ ਸਮੇਂ ਲਈ ਧਰਨਾ ਜਾਰੀ ਕਰਨ ਲੱਗੇ ਆ ਬਹੁਜਨ ਸਮਾਜ ਪਾਰਟੀ ਵੱਲੋਂ। ਦੇਖ ਸਕਦੇ ਹਾਂ ਤਸਵੀਰਾਂ ਰਾਹੀਂ ਟੈਂਟ ਵਗੈਰਾ ਲੱਗ ਰਹੇ ਆ ਤੇ ਜਾਣਕਾਰੀ ਅਨੁਸਾਰ ਪਤਾ ਲੱਗਾ ਵੀ ਇੱਥੇ ਅਵਤਾਰ ਸਿੰਘ ਕਰੀਮਪੁਰੀ ਜਿਹੜੇ ਮੇਨ ਆ ਇਹਨਾਂ ਦੇ ਸੀਨੀਅਰ ਆਗੂ, ਉਹ ਵੀ ਪਹੁੰਚ ਰਹੇ ਆ। ਪ੍ਰਸ਼ਾਸਨ ਵੀ ਇਹ ਆਪਣੇ ਜਿਹੜਾ ਹਾਈਵੇ ਆ ਬੰਦ ਹੋ ਰਿਹਾ, ਜਿਹੜਾ ਨਵਾਂ ਸ਼ਹਿਰ ਰੋਡ ਆ ਉਹਨੂੰ ਵੀ ਖੁਲ੍ਹਾਉਣ ਲਈ ਤਿਆਰੀਆਂ ਕਰ ਰਿਹਾ। ਦੇਖ ਸਕਦੇ ਹੋ ਤਸਵੀਰਾਂ ਰਾਹੀਂ, ਦੇਖ ਸਕਦੇ ਹੋ ਜਿਹੜਾ ਟੈਂਟ ਆ ਵਗੈਰਾ ਲੱਗ ਰਿਹਾ ਆ, ਜਿਹੜਾ ਨਵਾਂ ਸ਼ਹਿਰ ਰੋਡ ਆ ਬਿਲਕੁਲ ਪ੍ਰੋਪਰ ਪੂਰੀ ਤਰ੍ਹਾਂ ਇਹ ਜਿਹੜਾ ਜਾਮ ਕਰਕੇ ਪ੍ਰਸ਼ਾਸਨ ਦੇ ਖਿਲਾਫ ਪ੍ਰੋਟੈਸਟ ਜਾਰੀ ਕਰ ਰਹੇ ਆ। ਕੈਮਰਾਮੈਨ ਪਵਨ ਭਰੋੜ ਦੇ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਬਾਂਸ ਆ ਭਾਜੀ, ਡਿੱਗ ਜਾ। ਉਹ ਲੈ ਤਾਂ ਮੁੜਿਆ, ਦੇਖਦਾ ਦਫ਼ਤਰ ਗਿਆ ਇਹ। ਤੁਹਾਡੇ ਮਾਧਿਅਮ ਤੋਂ ਮੈਂ ਦੱਸਣਾ ਚਾਹੁੰਦਾ ਕਿ ਪਿਛਲੀ 21 ਅਗਸਤ ਨੂੰ ਪਿੰਡ ਧੁਲੇਤਾ ਦੇ ਵਿੱਚ ਜੋ ਗੁਰੂ ਰਵਿਦਾਸ ਮਹਾਰਾਜ ਦਾ ਗੁਰਦੁਆਰਾ ਸਾਹਿਬ ਦੇ ਨਾਲ ਬਾਉਂਡਰੀ ਵਾਲ ਕਮਿਊਨਿਟੀ ਹਾਲ ਲਈ ਦੀਵਾਰਾਂ ਕੀਤੀਆਂ ਸੀ ਉਸ ਨਗਰ ਦੇ ਨਿਵਾਸੀਆਂ ਨੇ, ਸਰਕਾਰ ਦੀ ਸ਼ਹਿ ਤੇ ਉੱਥੋਂ ਦੇ ਸਰਪੰਚ ਨੇ 4 ਮਹੀਨਿਆਂ ਦੇ ਵਿੱਚ ਦੋ ਵਾਰ ਉੱਥੇ ਜੇਸੀਬੀ ਲਿਆ ਕੇ ਉਹਨੂੰ ਢਾਹ ਢੇਰੀ ਕੀਤਾ। ਉਹਦੇ ਵਿਰੋਧ ਦੇ ਵਿੱਚ ਲਗਾਤਾਰ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਦੀ ਅਗਵਾਈ ਦੇ ਵਿੱਚ ਲਗਾਤਾਰ ਪ੍ਰਸ਼ਾਸਨ ਤੇ ਅਸੀਂ ਇਹ ਬੇਨਤੀ ਕੀਤੀ ਸੀ ਪ੍ਰਸ਼ਾਸਨ ਨੂੰ ਕਿ ਉਹਨੂੰ ਜਲਦ ਤੋਂ ਜਲਦ ਤੁਰੰਤ ਵੈਸੇ ਦੀ ਵੈਸੇ ਬਣਾਇਆ ਜਾਵੇ, ਪਰ ਪ੍ਰਸ਼ਾਸਨ ਨੇ ਉਹਨੂੰ ਅਣਗੌਲ ਕੀਤਾ ਗੱਲ ਨੂੰ। ਔਰ ਅੱਜ ਅਸੀਂ ਗੁਰੂ ਰਵਿਦਾਸ ਕੇ ਸਨਮਾਨ ਮੇਂ ਬੀਐਸਪੀ ਮੈਦਾਨ ਮੇਂ ਦੇ ਬੈਨਰ ਹੇਠ ਇੱਥੇ ਜਿਹੜਾ ਐਸਡੀਐਮ ਦਫ਼ਤਰ ਦੇ ਮੂਹਰੇ ਦੁਆਬਾ ਪੱਧਰੀ ਪ੍ਰੋਟੈਸਟ ਕਰਾਂਗੇ ਔਰ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰਾਂਗੇ। ਔਰ ਉੱਥੋਂ ਦਾ ਹੀ ਸਰਪੰਚ ਇਹ ਵੀ ਗੱਲ ਕਹਿ ਰਿਹਾ ਕਿ ਇੱਥੇ 28 ਏਕੜ ਦੇ ਕਰੀਬ ਜਿਹੜੀ ਜਬਰ ਜਗੀਰਦਾਰਾਂ ਨੇ ਘੇਰੀ ਘੇਰੀ ਆ, ਪਰ ਉਹਦੇ ਵੱਲ ਨੂੰ ਮੂੰਹ ਨਹੀਂ ਕਰਦਾ ਸਰਪੰਚ। ਸਿਰਫ 2 ਕਨਾਲ 13 ਮਰਲੇ ਜਿਹੜੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਫਰਦ ਬੋਲਦੀ ਆ, ਉਹਦੇ ਖਿਲਾਫ ਬਾਰ-ਬਾਰ ਉਹ ਜੇਸੀਬੀਆਂ ਲੈ ਕੇ ਆਉਂਦਾ। ਔਰ ਸਮੁੱਚੇ ਸਮਾਜ ਨੂੰ ਬੇਨਤੀ ਕਰਦਾ ਕਿ ਧਰਨੇ ਦੀ ਬਿਲਕੁਲ ਤਿਆਰੀ ਆ, ਟੈਂਟ ਲੱਗ ਰਿਹਾ, ਸ਼ਮਿਆਨਾ ਲੱਗ ਰਿਹਾ, ਮੈਟ ਵਿਛ ਰਹੇ ਆ। ਤੁਹਾਨੂੰ ਸਾਰਿਆਂ ਨੂੰ ਤੁਹਾਡੇ ਮਾਧਿਅਮ ਤੋਂ ਅਪੀਲ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਐਸਡੀਐਮ ਦਫ਼ਤਰ।
ਕੀ ਕਰੀਮਪੁਰੀ ਸਾਹਿਬ ਪਹੁੰਚਣਗੇ ਮੌਕੇ ਤੇ?
ਹਾਂ, ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਵੀ ਅੱਜ ਇਸ ਧਰਨੇ ਦੇ ਵਿੱਚ ਸ਼ਾਮਲ ਹੋਣ।
ਜਿਹੜੀ ਪਹਿਲਾਂ ਧਰਨਾ ਲੱਗਿਆ ਸੀ ਉਹਦੇ ਵਿੱਚ ਕੀ ਭਰੋਸਾ ਦਵਾਇਆ ਗਿਆ ਸੀ?
ਉਦੋਂ ਸਾਨੂੰ ਭਰੋਸਾ ਦਵਾਇਆ ਸੀ ਕਿ ਪ੍ਰਸ਼ਾਸਨ ਬਹਿ ਕੇ ਤੁਹਾਨੂੰ ਮੀਟਿੰਗ ਕਰਕੇ ਹੱਲ ਕੱਢੇਗਾ, ਪਰ ਹੱਲ ਜਿਉਂ ਦਾ ਤਿਉਂ ਉੱਥੇ ਹੀ ਖੜੀ ਹੈ।
Thank you.
ਕਿ ਅੱਜ ਤੁਹਾਨੂੰ ਪਿਛਲੇ ਪਤਾ ਕਿ ਮਤਲਬ ਇਹ ਪਿੰਡ ਧੁਲੇਤਾ ਦੇ ਅੰਦਰ 21 ਅਗਸਤ ਨੂੰ ਪ੍ਰਸ਼ਾਸਨ ਦੇ ਦੁਆਰਾ ਡੀਸੀ ਦੇ ਹੁਕਮਾਂ ਦੇ ਮੁਤਾਬਕ ਜਿਹੜਾ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਦੇ ਉੱਤੇ ਕਮਿਊਨਿਟੀ ਹਾਲ ਬਣਾਉਣ ਵਾਸਤੇ ਪਿੰਡ ਦੇ ਲੋਕਾਂ ਨੇ ਚਾਰ ਦੀਵਾਰੀ ਕੀਤੀ ਸੀ ਔਰ ਉਹ ਜਿਹੜੇ ਆ ਬਿਨਾਂ ਕਿਸੇ ਨਿਸ਼ਾਨਦੇਹੀ, ਬਿਨਾਂ ਕੁਝ ਕੀਤੇ ਦੱਸਿਆ, ਜਾਣਕਾਰੀ ਦਿੱਤਿਆ ਔਰ ਉਹ ਜਿਹੜਾ ਢਹਿ ਢੇਰੀ ਕੀਤਾ ਗਿਆ। ਉਹਦੇ ਵਿਰੋਧ ਦੇ ਅੰਦਰ ਬਹੁਜਨ ਸਮਾਜ ਪਾਰਟੀ ਵੱਲੋਂ ਅੱਜ ਵਿਸ਼ਾਲ ਧਰਨਾ ਜਿਹੜਾ ਉਹ ਕੀਤਾ ਜਾ ਰਿਹਾ ਹੈ ਔਰ ਜਿਹਦੇ ਵਿੱਚ ਲਗਭਗ ਜਿਹੜੇ ਪੂਰੇ ਦੁਆਬੇ ਦੇ ਲੋਕ ਜਿਹੜੇ ਇੱਥੇ ਇਕੱਠੇ ਹੋ ਰਹੇ ਨੇ। ਇਸ ਕਰਕੇ ਸਾਡੀ ਪ੍ਰਸ਼ਾਸਨ ਦੇ ਉੱਤੇ ਇਹ ਮੰਗ ਕਰਨ ਵਾਸਤੇ ਅਸੀਂ ਇੱਥੇ ਅੱਜ ਇਕੱਠੇ ਹੋ ਰਹੇ ਹਾਂ ਕਿ ਜਿਹੜਾ ਵੀ ਉਹ ਕਮਿਊਨਿਟੀ ਹਾਲ ਦੀਆਂ ਕੰਧਾਂ ਜਿਹੜੀਆਂ ਪ੍ਰਸ਼ਾਸਨ ਦੇ ਦੁਆਰਾ ਢਾਈਆਂ ਗਈਆਂ ਔਰ ਉਹਨਾਂ ਨੂੰ ਦੁਬਾਰਾ ਉਸੇ ਜਗ੍ਹਾ ਤੇ ਬਣਾਇਆ ਜਾਵੇ। ਔਰ ਇਸ ਕਰਕੇ ਜਿਹੜੇ ਵੀ ਦੋਸ਼ੀ ਉਹਦੇ ਵਿੱਚ ਜਿਨ੍ਹਾਂ ਨੇ ਬਿਨਾਂ ਕਿਸੇ ਕਾਰਨ ਤੋਂ, ਬਿਨਾਂ ਕਿਸੇ ਕਾਨੂੰਨ, ਗੈਰ ਕਾਨੂੰਨੀ ਢੰਗ ਨਾਲ ਢਾਇਆ ਗਿਆ ਔਰ ਉਹਨਾਂ ਦੇ ਖਿਲਾਫ ਬਣਦੀ ਜਿਹੜੀ ਆ ਕਾਰਵਾਈ ਵੀ ਕੀਤੀ ਜਾਵੇ। ਇਸ ਕਰਕੇ ਅੱਜ ਪੂਰੇ ਪਿੰਡਾਂ ਦੇ ਵਿੱਚੋਂ ਬਹੁਤ ਭਰਵਾਂ ਉਤਸ਼ਾਹ ਮਿਲਿਆ ਔਰ ਵੱਡੀ ਗਿਣਤੀ ਵਿੱਚ ਲੋਕ ਗੱਡੀਆਂ ਭਰ ਭਰ ਕੇ ਜਿਹੜੇ ਇੱਥੇ ਪਹੁੰਚ ਰਹੇ ਆ।
ਮੀਟਿੰਗ ਤੁਹਾਡੀ ਪਹਿਲਾਂ, ਧਰਨਾ ਪਹਿਲਾਂ ਵੀ ਜਾਰੀ ਰਿਹਾ ਸੀ, ਉਦੋਂ ਕੀ ਹੋਇਆ?
ਉਦੋਂ ਸਾਨੂੰ ਜਿਹੜਾ ਡੀਐਸਪੀ ਸਾਹਿਬ ਦੇ ਆਸ਼ਵਾਸਨ ਦਵਾਇਆ ਸੀਗਾ ਕਿ ਅਸੀਂ ਜਿਹੜੇ ਐਸਡੀਐਮ ਦੇ ਨਾਲ ਤੁਹਾਡੀ ਮੀਟਿੰਗ ਕਰਾਵਾਂਗੇ, ਪਰ ਉਹ ਮੀਟਿੰਗ ਦੇ ਅੰਦਰ ਜਿਹੜੀ ਆ ਟਾਲ ਮਟੋਲੇ ਨੀਤੀ ਜਿਹੜੀ ਅਪਣਾਈ ਜਾ ਰਹੀ ਹੈ, ਪਰ ਹਜੇ ਤੱਕ ਇਨਸਾਫ ਨਹੀਂ ਦਿੱਤਾ ਜਾ ਰਿਹਾ।
ਭਾਜੀ, ਇੱਧਰ ਦੇਖ ਲਓ ਯਾਰ। ਇੱਧਰ ਦੇਖ ਲਓ, ਕਿਆ ਉੱਧਰ।
ਅੱਜ ਅਸੀਂ ਹਰ ਹਾਲਤ ਦੇ ਵਿੱਚ ਜਿਹੜਾ ਅਸੀਂ ਇੱਥੇ ਇਨਸਾਫ ਲੈ ਕੇ ਉੱਠਾਂਗੇ ਔਰ ਉਹਦੇ ਵਾਸਤੇ ਸਾਨੂੰ ਜੋ ਵੀ ਕਰਨਾ ਪਿਆ, ਬਹੁਜਨ ਸਮਾਜ ਪਾਰਟੀ ਮੈਦਾਨ ਦੇ ਵਿੱਚ ਹੈ। ਅੱਜ ਵਿਸ਼ੇਸ਼ ਤੌਰ ਉੱਤੇ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਸਾਬਕਾ ਸੰਸਦ ਮੈਂਬਰ, ਸਾਬਕਾ ਐਮਐਲਏ, ਉਹ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚ ਰਹੇ ਆ। ਉਹਨਾਂ ਨਾਲ ਡਾਕਟਰ ਨਛੱਤਰਪਾਲ ਜੀ ਐਮਐਲਏ ਨਵਾਂ ਸ਼ਹਿਰ ਔਰ ਸਮੁੱਚੀ ਲੀਡਰਸ਼ਿਪ ਜਿਹੜੀ ਆ, ਵਰਕਰ ਔਰ ਆਗੂ ਸਾਰੇ ਸਾਹਿਬਾਨ ਜਿਹੜੇ ਪੂਰੇ ਦੁਆਬਾ ਭਰ ਦੇ ਉੱਤੇ ਲੋਕ ਜਿਹੜੇ ਇੱਥੇ ਪਹੁੰਚ ਰਹੇ ਆ ਔਰ ਇਸ ਕਰਕੇ ਸਾਰੇ ਸਾਥੀਆਂ ਦਾ ਅਸੀਂ welcome ਕਰਦੇ ਆ ਔਰ ਉਹਨਾਂ ਨੂੰ ਅਪੀਲ ਕਰਦੇ ਆ ਕਿ ਜਲਦੀ ਜਲਦੀ ਇੱਥੇ ਫਿਲੌਰ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ।